ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather by Saminder ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਛੱਬੀ ਤੋਂ ਲੈ ਕੇ ਇਕੱਤੀ ਮਾਰਚ ਅਤੇ ਪੰਜ ਅਪ੍ਰੈਲ, ਯਾਨੀ ਕਿ ਲਗਭਗ ਆਉਂਦੇ ਦਸ ਦਿਨਾਂ ਦਾ ਮੌਸਮੀ ਅਪਡੇਟ ਲੈ ਕੇ ਹਾਜ਼ਰ ਹੋਏ ਆ ਕਿ ਪੰਜਾਬ ਵਿੱਚ ਮੌਸਮ ਦੇ ਕੀ ਹਾਲਾਤ ਨੇ, ਕਿਸ ਤਰੀਕੇ ਦਾ ਮੌਸਮ ਬਣ ਰਿਹਾ ਹੈ, ਕਦੋਂ ਕਦੋਂ ਪੰਜਾਬ ਦੇ ਵਿੱਚ ਬੱਦਲਵਾਈ ਅਤੇ ਮੀਂਹ ਦੇ ਹਾਲਾਤ ਬਣ ਸਕਦੇ ਨੇ, ਕਿਉਂਕਿ ਆਹ ਜਿਹੜੇ ਦਿਨ ਚੱਲ ਰਹੇ ਨੇ ਇਹਨਾਂ ਦੇ ਵਿੱਚ ਕਣਕ ਦੀ ਫਸਲ, ਸਰ੍ਹੋਂ ਦੀ ਫਸਲ ਦੇ ਉੱਪਰ ਬਹੁਤ ਵੱਡਾ ਪ੍ਰਭਾਵ ਪੈਂਦਾ ਹੈ। ਇਹਨਾਂ ਦਿਨਾਂ ਦੇ ਵਿਚਕਾਰ ਕਣਕ ਜਿਹੜੀ ਹੈ ਉਹ ਆਖਰੀ ਪੜਾਅ ਤੇ ਆ ਜਾਂਦੀ ਹੈ, ਫਸਲ ਪੱਕਣੀ ਸ਼ੁਰੂ ਹੋ ਜਾਂਦੀ ਹੈ ਤੇ ਕਿਸਾਨ ਵੀਰ ਜਿਹੜੇ ਨੇ ਉਹ ਬਹੁਤ ਜ਼ਿਆਦਾ ਡਿਪੈਂਡ ਹੋ ਜਾਂਦੇ ਨੇ ਮੌਸਮ ਦੇ ਉੱਪਰ। ਅਜਿਹੇ ਦੇ ਵਿਚਕਾਰ ਸਾਰੀ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਕਰਾਂਗੇ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰ ਦਿਓ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੋਂ ਤੁਸੀਂ ਵਾਂਝੇ ਨਾ ਰਹਿ ਸਕੋ। ਅਤੇ ਗੱਲ ਕੀਤੀ ਜਾਵੇ ਤਾਜ਼ਾ ਸੈਟਲਾਈਟ ਇਮੇਜ ਦੀ ਤਾਂ ਮੌਸਮ ਫਿਲਹਾਲ ਪੰਜਾਬ ਅਤੇ ਨਾਲ ਲੱਗਦੇ ਇਲਾਕੇ ਵਿੱਚ ਠੀਕ ਠਾਕ ਬਣਿਆ ਹੋਇਆ ਹੈ। ਤਾਜ਼ਾ ਸੈਟਲਾਈਟ ਇਮੇਜ ਤੋਂ ਹਲਕੀ ਦਰਮਿਆਨੀ ਬੱਦਲਵਾਈ ਪੱਛਮੀ ਪਾਸੇ ਬਣਦੀ ਹੋਈ ਦਿਖਾਈ ਦੇ ਰਹੀ ਹੈ, ਜੋ ਕਿ ਆਉਂਦੇ ਦਿਨਾਂ ਵੱਲ ਵਿੱਚ ਪੰਜਾਬ ਵੱਲ ਕੂਚ ਕਰੇਗੀ। ਫਿਲਹਾਲ ਇਸ ਦਾ ਕੋਈ ਵੱਡਾ ਅਸਰ ਨਹੀਂ ਹੈ। ਗੱਲ ਕਰਾਂਗੇ ਪੱਚੀ ਤੋਂ ਲੈ ਕੇ ਇਕੱਤੀ ਮਾਰਚ ਦੇ ਮੌਸਮ ਦੀ ਤਾਂ ਹਲਕੇ ਦਰਮਿਆਨੀ ਬੱਦਲਵਾਈ ਪੰਜਾਬ ਦੇ ਉੱਪਰ ਟਰੈਵਲ ਕਰ ਸਕਦੀ ਹੈ ਅਤੇ ਨਾਲ ਦੀ ਨਾਲ ਥੋੜ੍ਹੀ ਬਹੁਤੀ ਪੱਛਮੀ ਸਿਸਟਮ ਵੀ ਪੰਜਾਬ ਦੇ ਨੇੜੇ ਤੇੜੇ ਬਣਦੇ ਹੋਏ ਦਿਖਾਈ ਦੇਣਗੇ, ਜਿਸ ਦੇ ਨਾਲ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਅਗਰ ਗੱਲ ਕੀਤੀ ਜਾਵੇ ਤਾਂ ਮੌਸਮ ਜਿਹੜਾ ਹੈ ਉਹ ਥੋੜ੍ਹਾ ਬਹੁਤਾ ਮਿਕਸ ਬੱਦਲਵਾਈ ਦਾ ਬਣਦਾ ਹੋਇਆ ਦਿਖਾਈ ਦੇਵੇਗਾ, ਜਿਸ ਦੇ ਨਾਲ ਹਾਲਾਤ ਨੇ ਜਿਹੜੇ ਉਹ ਇਹ ਬਣ ਸਕਦੇ ਨੇ ਕਿ ਪੰਜਾਬ ਅਤੇ ਨਾਲ ਲੱਗਦੇ ਇਲਾਕਿਆਂ ਵਿੱਚ ਥੋੜ੍ਹੀ ਬਹੁਤੀ ਬੂੰਦਾਬਾਂਦੀ ਵੀ ਹੋ ਸਕਦੀ ਹੈ, ਪਰ ਉਮੀਦ ਘੱਟ ਹੀ ਹੈ। ਨੱਬੇ ਤੋਂ ਪਚਾਨਵੇਂ ਪਰਸੈਂਟ ਮੌਸਮ ਠੀਕ ਬਣਿਆ ਰਹੇਗਾ। ਥੋੜ੍ਹੀ ਬਹੁਤੀ ਤਾਪਮਾਨ ਦੇ ਵਿੱਚ ਜ਼ਰੂਰ ਗਿਰਾਵਟ ਆਵੇਗੀ, ਕਿਉਂਕਿ ਹਵਾ ਚੱਲਣ ਦੇ ਨਾਲ ਅਤੇ ਬੱਦਲਵਾਈ ਆਉਣ ਦੇ ਨਾਲ ਪੰਜਾਬ ਦੇ ਵਿੱਚ ਜਿਹੜੀ ਸੂਰਜ ਦੀ ਡਾਇਰੈਕਟ ਧੁੱਪ ਪੈ ਰਹੀ ਹੈ ਉਹਦੇ ਵਿੱਚ ਕਿਤੇ ਨਾ ਕਿਤੇ ਠੱਲ ਪੈਂਦੀ ਹੋਈ ਦਿਖਾਈ ਦੇਵੇਗੀ ਅਤੇ ਜਿਹੜੇ ਤਾਪਮਾਨ ਤੇਤੀ ਤੋਂ ਪੈਂਤੀ ਡਿਗਰੀ ਤੱਕ ਪਹੁੰਚੇ ਹੋਏ ਨੇ ਉਹ ਬੱਤੀ ਤੇਤੀ ਡਿਗਰੀ ਤੋਂ ਥੱਲੇ ਥੱਲੇ ਹੀ ਰਹਿਣ ਦੀ ਉਮੀਦ ਬਣਦੀ ਹੋਈ ਦਿਖਾਈ ਦੇਵੇਗੀ। ਗੱਲ ਕੀਤੀ ਜਾਵੇ ਤਾਂ ਜਿਹੜੇ ਹਾਲਾਤ ਨੇ ਇਕੱਤੀ ਤੋਂ ਲੈ ਕੇ ਪੰਜ ਅਪ੍ਰੈਲ ਦੇ, ਇਹ ਜਿਹੜੇ ਅਗਲੇ ਪੰਜ ਦਿਨ ਨੇ ਇਹਨਾਂ ਵਿੱਚ ਥੋੜ੍ਹੀ ਬਹੁਤੀ ਹਵਾਵਾਂ ਜਿਹੜੀ ਖੁਸ਼ਕ ਹੋਣ ਦੀ ਉਮੀਦ ਪੂਰੀ ਪੂਰੀ ਬਣੀ ਹੋਈ ਹੈ ਤੇ ਪੂਰਬੀ ਹਵਾ ਦੀ ਵੀ ਐਂਟਰੀ ਹੋ ਸਕਦੀ ਹੈ, ਜਿਸ ਦੇ ਨਾਲ ਥੋੜ੍ਹਾ ਬਹੁਤਾ ਗਰਮੈਸ਼ ਦਾ ਮਾਹੌਲ ਦੁਬਾਰਾ ਤੋਂ ਬਣਦਾ ਹੋਇਆ ਦਿਖਾਈ ਦੇਵੇਗਾ ਅਤੇ ਤਾਪਮਾਨ ਜਿਹੜੇ ਨੇ ਉਹ ਪੈਂਤੀ ਡਿਗਰੀ ਤੋਂ ਪਲੱਸ ਜਾਂਦੇ ਹੋਏ ਪੰਜਾਬ ਦੇ ਵਿੱਚ ਦਿਖਾਈ ਦੇਣਗੇ। ਅਗਰ ਗੱਲ ਕੀਤੀ ਜਾਵੇ ਤਾਂ ਹੁਣ ਜਿਹੜੇ ਤਾਪਮਾਨ ਨੇ ਉਹ ਬਹੁਤ ਹੱਦ ਤੱਕ ਆਪਾਂ ਕਹੀਏ ਤਾਂ ਬਹੁਤ ਕਿਤੇ ਨਾ ਕਿਤੇ ਡਿਪੈਂਡ ਹੋ ਚੁੱਕੇ ਨੇ ਹਵਾਵਾਂ ਦੇ ਉੱਪਰ, ਕਿਉਂਕਿ ਹੁਣ ਜਿਹੜੀ ਹਵਾਵਾਂ ਨੇ ਉਹ ਖਾਸ ਤੌਰ 'ਤੇ ਜਿਹੜੀ ਪੱਛਮੀ ਹਵਾ ਚੱਲ ਰਹੀ ਹੈ ਉਹਦੇ ਨਾਲ ਠੰਡ ਦਾ ਮਾਹੌਲ ਥੋੜ੍ਹਾ ਬਹੁਤਾ ਸ਼ਾਮ ਸੱਤ ਵਜੇ ਤੋਂ ਬਾਅਦ ਅਤੇ ਸਵੇਰੇ ਛੇ ਵਜੇ ਤੱਕ ਦੇਖਣ ਨੂੰ ਮਿਲ ਰਿਹਾ ਹੈ। ਉਸ ਤੋਂ ਬਾਅਦ ਜਦੋਂ ਵੀ ਪੂਰਬ ਦੀ ਹਵਾ ਚੱਲਦੀ ਹੈ ਤਾਂ ਗਰਮੈਸ਼ ਦਾ ਮਾਹੌਲ ਬਣ ਜਾਂਦਾ ਹੈ। ਤਾਂ ਹੁਣ ਜਦੋਂ ਪੂਰਬ ਦੀ ਹਵਾ ਚੱਲੇਗੀ ਤਾਂ ਗਰਮੈਸ਼ ਦਾ ਮਾਹੌਲ ਪੰਜਾਬ ਦੇ ਵਿੱਚ ਦੇਖਣ ਨੂੰ ਮਿਲੇਗਾ, ਜਿਸ ਦੇ ਨਾਲ ਹਾਲਾਤ ਨੇ ਜਿਹੜੇ ਉਹ ਬਹੁਤ ਹੱਦ ਤੱਕ ਸਾਨੂੰ ਗਰਮੀ ਵਾਲੇ ਬਣਦੇ ਹੋਏ ਦਿਖਾਈ ਦੇਣਗੇ। ਤੇ ਅਚਾਨਕ ਜਿਹੜੇ ਹੁਣ ਇਹ ਤਾਪਮਾਨ ਉੱਪਰ ਥੱਲੇ ਹੁੰਦੇ ਨੇ, ਇਹਨਾਂ ਦੇ ਨਾਲ ਸਿਹਤ ਪੱਖ ਤੋਂ ਵੀ ਕਿਤੇ ਨਾ ਕਿਤੇ ਅਸਰ ਪੈਂਦਾ ਹੈ। ਇਸੇ ਕਰਕੇ ਰਿਕੁਐਸਟ ਕਰਦੇ ਹਾਂ ਕਿ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤਾਂ ਕਿ ਮੌਸਮ ਦੀ ਜਿਹੜੀ ਵੀ ਗਤੀਵਿਧੀਆਂ ਹੁੰਦੀਆਂ ਨੇ ਤੁਹਾਨੂੰ ਉਹਨਾਂ ਦੇ ਬਾਰੇ ਹਰੇਕ ਅਪਡੇਟ ਸਮੇਂ ਸਿਰ ਮਿਲਦੀ ਰਹੇ ਅਤੇ ਤੁਸੀਂ ਜਾਣਕਾਰੀ ਲੈ ਕੇ ਲਾਹੇਵੰਦ ਹੋ ਸਕੋ। ਕਿਉਂਕਿ ਜਿਹੜੇ ਹੁਣ ਮੌਸਮ ਨੇ, ਅਚਾਨਕ ਜਦੋਂ ਗਰਮੀ ਦੇ ਵਿੱਚ ਠੰਡ ਦੇਖਣ ਨੂੰ ਮਿਲਦੀ ਹੈ ਤਾਂ ਬਿਮਾਰੀਆਂ ਵੱਧਦੀਆਂ ਨੇ, ਬੱਚਿਆਂ ਦੇ ਉੱਪਰ, ਬਜ਼ੁਰਗਾਂ ਦੇ ਉੱਪਰ ਅਤੇ ਜੀਵ ਜੰਤੂਆਂ ਦੇ ਉੱਪਰ ਇਸ ਦਾ ਅਸਰ ਪੈਂਦਾ ਹੈ ਅਤੇ ਫਸਲਾਂ ਦਾ ਵੀ ਖਾਸ ਤੌਰ 'ਤੇ ਇਸ ਦਾ ਡਾਇਰੈਕਟ ਰਿਲੇਸ਼ਨ ਹੈ। ਇਸੇ ਕਰਕੇ ਰਿਕੁਐਸਟ ਕਰਦੇ ਰਹਿੰਦੇ ਕਿ ਚੈਨਲ ਸਬਸਕ੍ਰਾਈਬ ਕਰ ਲਓ, ਜਦੋਂ ਵੀ ਕੋਈ ਨਵੀਂ ਅਪਡੇਟ ਆਵੇਗੀ ਤੁਹਾਨੂੰ ਜਾਣਕਾਰੀ ਮਿਲ ਜਾਵੇਗੀ ਅਤੇ ਤੁਸੀਂ ਕਿਸੇ ਵੀ ਜਾਣਕਾਰੀ ਤੋਂ ਵਾਂਝੇ ਨਹੀਂ ਰਹਿ ਸਕੋਗੇ। ਬਾਕੀ ਓਵਰਆਲ ਮੌਸਮ ਦੀ ਗੱਲ ਕੀਤੀ ਜਾਵੇ ਤਾਂ ਪੰਜ ਅਪ੍ਰੈਲ ਤੱਕ ਮੌਸਮ ਠੀਕ ਹੈ, ਮੀਂਹ ਦੀ ਗਤੀਵਿਧੀਆਂ ਘੱਟ ਨੇ, ਬੂੰਦਾਬਾਂਦੀ ਅਤੇ ਬੱਦਲਵਾਈ ਹੋ ਸਕਦੀ ਹੈ, ਪਰ ਜਿਹੜੇ ਹਾਲਾਤ ਨੇ ਉਹ ਠੀਕ ਠਾਕ ਹੀ ਬਣੇ ਰਹਿਣਗੇ। ਬਾਕੀ ਅਗਲੀ ਅਪਡੇਟ ਜੋ ਵੀ ਹੋਵੇਗੀ ਤੁਹਾਡੇ ਤੱਕ ਲੈ ਕੇ ਸਭ ਤੋਂ ਪਹਿਲਾਂ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ ਦੇ ਉੱਪਰ, ਮਿਲਦੇ ਹਾਂ ਜੀ ਅਗਲੀ ਜਾਣਕਾਰੀ ਲੈ ਕੇ। ਵੈਦਰ ਬਾਏ Saminder ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ, ਮਿਲਦੇ ਹਾਂ ਅਗਲੀ ਜਾਣਕਾਰੀ ਵਿੱਚ।